ਇਹ ਤਸਵੀਰਾਂ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੀਆਂ ਨੇ। ਇੱਥੇ BJP ਉਮੀਦਵਾਰ Subhash Sharma ਦੇ ਹੱਕ 'ਚ ਹੋ ਰਹੇ ਪ੍ਰੋਗਰਾਮ ਦਾ ਵਿਰੋਧ ਹੋਇਆ ਹੈ। ਇਸ ਪ੍ਰੋਗਰਾਮ ਵਿੱਚ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਨੇ ਵੀ ਆਉਣਾ ਸੀ। ਜਿਵੇਂ ਹੀ ਕਿਸਾਨਾਂ ਨੂੰ ਭਿਣਕ ਲੱਗੀ ਤਾਂ ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਪਹੁੰਚ ਗਏ। ਕਿਸਾਨਾਂ ਨੇ BJP ਅਤੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਦਿੱਤੀ। ਸਾਹਮਣੇ ਤੋਂ BJP ਵਰਕਰ ਵੀ ਨਾਅਰੇਬਾਜ਼ੀ ਕਰਦੇ ਰਹੇ।
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਹੋਈ ਹੈ ਕਿ ਜਿਹੜੀ BJP ਸਰਕਾਰ ਹੈ, ਇਹਦੇ ਨੁਮਾਇੰਦੇ ਨੇ, ਉਮੀਦਵਾਰ ਚੋਣਾਂ 'ਚ ਖੜ੍ਹੇ ਨੇ, ਉਹਦਾ ਵਿਰੋਧ ਕਰਨ ਦਾ ਸਾਡਾ ਪ੍ਰੋਗਰਾਮ ਹੈ ਤੇ ਉਹਨੂੰ ਮੁੱਖ ਰੱਖਦੇ ਹੋਏ ਅੱਜ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ ਇੱਥੇ ਭਾਜਪਾ ਨਾਲ ਸੰਬੰਧਿਤ ਉਮੀਦਵਾਰ ਅਨੰਦਪੁਰ ਸਾਹਿਬ ਆ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਇਹੀ ਭਾਜਪਾ ਸਰਕਾਰ ਹੈ ਜਿਹਨੇ ਕਿਸਾਨਾਂ ਤੇ ਜ਼ੁਲਮ ਢਾਇਆ, 740 ਕਿਸਾਨ ਸ਼ਹੀਦ ਕਰ ਦਿੱਤੇ, ਲਗਾਤਾਰ ਗੋਲੀਆਂ ਦਾ ਮੀਂਹ ਵਰਾਇਆ, ਅਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੁਛਾੜਾਂ, ਦਿੱਲੀ ਜਾਣ ਤੋਂ ਰੋਕਣ ਲਈ ਸੜਕਾਂ ਦੇ ਵਿੱਚ ਕਿੱਲ ਮੇਖਾਂ ਲਾਈਆਂ ਗਈਆਂ, ਅੰਨ੍ਹਾ ਜ਼ਬਰ ਢਾਇਆ। ਉਹਦੇ ਵਿਰੋਧ ਦੇ ਵਿੱਚ ਗੁੱਸਾ ਹੈ ਕਿਸਾਨਾਂ ਦੇ ਵਿੱਚ ਕਿ ਤੁਸੀਂ ਜੋ ਇਲੈਕਸ਼ਨ ਲੜਨ ਆ ਰਹੇ ਹੈ, ਤੁਹਾਡਾ ਅਸੀਂ ਵਿਰੋਧ ਕਰਾਂਗੇ। ਕਿਸੇ ਹਾਲਤ 'ਚ ਵੀ ਅਸੀਂ ਤੁਹਾਨੂੰ ਜਿਹੜਾ ਜੇ ਤੁਸੀਂ ਕਿਸਾਨਾਂ ਜਾਣਾ ਚਾਹੋਗੇ, ਨਹੀਂ ਜਾਣ ਦੇਵਾਂਗੇ, ਜਿੱਥੇ ਜਾਓਗੇ ਅਸੀਂ ਘਿਰਾਓ ਕਰਾਂਗੇ। ਸਾਡਾ ਫੈਸਲਾ, ਕਿਸਾਨਾਂ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ। ਅੱਜ ਸਾਡਾ ਸਮਾਂ ਆ ਗਿਆ। ਅੱਗੇ ਉਹ ਸਰਕਾਰ ਦਾ ਸਮਾਂ ਸੀ ਜ਼ੁਲਮ ਢਾਹਣ ਦਾ, ਅੱਜ ਸਰਕਾਰ ਦੇ ਨੁਮਾਇੰਦਿਆਂ ਨੂੰ ਰੋਕਣ ਦਾ ਸਾਡਾ ਸਮਾਂ। ਅਸੀਂ ਸਮੁੱਚੀਆਂ ਕਿਸਾਨ ਜਥੇਬੰਦੀਆਂ।
ਭਾਜਪਾ ਦਾ ਇੱਥੇ ਨਹੀਂ, ਸਗੋਂ ਸਮੁੱਚੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਕਿ BJP ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਅੱਜ ਜਦੋਂ ਵੋਟਾਂ ਮੰਗਣ ਲਈ ਲੋਕਾਂ ਵਿੱਚ ਜਾਵੇ ਤਾਂ ਉਹਦਾ ਜਿਹੜਾ ਡਟ ਕੇ ਵਿਰੋਧ ਕਰੋ ਤੇ ਜਿਹੜੇ ਸਵਾਲ ਹੈ BJP ਨੂੰ ਜੋ ਸੰਯੁਕਤ ਮੋਰਚੇ ਨੇ ਸਾਨੂੰ ਸਵਾਲ ਪੁੱਛਣ ਲਈ ਦਿੱਤੇ ਹੈ, ਉਹ ਸਵਾਲ ਅਸੀਂ ਅੱਜ ਪੁੱਛਣ ਲਈ ਇੱਥੇ BJP ਦੇ ਲੀਡਰਾਂ ਕੋਲ ਆਏ ਆ ਕਿ ਬੇਈਮਾਨੋ, ਸਾਡੇ ਸਵਾਲਾਂ ਦਾ ਜਵਾਬ ਦਿਓ। ਤੁਸੀਂ ਕਿਸਾਨਾਂ ਦੇ 700, 750 ਕਿਸਾਨਾਂ ਦੇ ਖੂਨ ਨਾਲ ਤੁਹਾਡੇ ਜਿਹੜੇ ਆ ਹੱਥ ਰੰਗੇ ਹੋਏ ਆ। ਜੋ ਵਾਅਦੇ BJP ਨੇ ਸਾਡੇ ਨਾਲ ਕਿਸਾਨ ਅੰਦੋਲਨ ਦੇ ਦੌਰਾਨ ਕੀਤੇ ਸੀ, ਮੋਦੀ ਨੇ ਮਾਫੀ ਮੰਗੀ ਸੀ ਕਿਸਾਨਾਂ ਕੋਲੋਂ, ਪਰ ਉਹ ਵਾਅਦੇ ਜਿਹੜੇ ਅੱਜ 2 ਸਾਲ ਬਾਅਦ ਵੀ ਪੂਰੇ ਨਹੀਂ ਕੀਤੇ ਗਏ। ਸਗੋਂ ਸਾਡੇ ਵੀਰ ਜਿਹੜੇ ਕਿਸਾਨ ਦਿੱਲੀ ਜਾਣ ਲਈ ਹੈ, ਉਹਨਾਂ ਦੇ ਰਾਹ ਦੇ ਵਿੱਚ ਕਿੱਲਾਂ ਗੱਡਤੀਆਂ, ਕੰਧਾਂ ਕੱਢਤੀਆਂ। 100 ਦਿਨ ਤੋਂ ਜਿਹੜਾ ਕਿਸਾਨ ਹੈ ਉਹ ਬਾਰਡਰਾਂ ਤੇ ਬੈਠਾ ਹੋਇਆ, ਕੋਈ ਵੀ ਸਰਕਾਰ ਹੈ ਜਿਹੜੀ ਸਾਰ ਨਹੀਂ ਲੈ ਰਹੀ, ਜਿਹਦੇ ਕਰਕੇ ਅੱਜ ਅਸੀਂ BJP ਦੇ ਲੀਡਰਾਂ ਨੂੰ ਇੱਥੇ ਜਿਨ੍ਹਾਂ ਨਾਲ ਆਣਾ, ਏਸੀ ਦੇ ਵਿੱਚ ਬੈਠਣਾ, ਉਹਨਾਂ ਨੂੰ ਪੁੱਛਣ ਆਏ ਆ ਕਿ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਫਿਰ ਤੁਸੀਂ ਸਾਡੇ ਪਿੰਡਾਂ 'ਚ ਵੜਿਓ। ਐਦਾਂ ਲੋਕਾਂ ਕੋਲੋਂ ਵੋਟਾਂ ਮੰਗਣ ਨੇ ਆਇਓ।
ਕਾਫੀ ਸਮਾਂ ਮਾਹੌਲ ਤਣਾਅਪੂਰਨ ਰਿਹਾ। ਪੁਲਿਸ ਨੇ ਦੋਵਾਂ ਧਿਰਾਂ ਨੂੰ ਸ਼ਾਂਤ ਰੱਖਿਆ। ਇਸ ਦੌਰਾਨ BJP ਵਰਕਰਾਂ ਨੇ ਸਲਾਹ ਦਿੱਤੀ ਕਿ ਰਿਸ਼ਤੇ ਖਰਾਬ ਕਰਨ ਵਾਲੀ ਲੀਹ ਨਾ ਖਿੱਚੀ ਜਾਵੇ।
ਕਿ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਵਿਰੋਧ ਕਰਨ ਦਾ ਅਧਿਕਾਰ ਆ।
ਹਰ ਇੱਕ ਨੂੰ ਧਰਨਾ ਲਾਉਣ ਦਾ ਅਧਿਕਾਰ ਆ, ਹਰ ਇੱਕ ਨੂੰ ਆਪਣੇ ਮੰਗ ਜਿਹੜੀ ਆ ਉਠਾਉਣ ਦਾ ਅਧਿਕਾਰ ਆ। ਪਰ ਜਿੱਥੇ ਮੰਗ ਉਠਾਉਣ ਦਾ ਅਧਿਕਾਰ ਆ, ਧਰਨਾ ਲਾਉਣ ਦਾ ਅਧਿਕਾਰ ਆ, ਸਵਾਲ ਪੁੱਛਣ ਦਾ ਅਧਿਕਾਰ ਆ, ਜਿਹੜਾ ਸੰਵਿਧਾਨ ਇਹਨਾਂ ਨੂੰ ਇਹ ਚੀਜ਼ਾਂ ਤੋਂ ਜਾਣੂ ਕਰਾਉਂਦਾ ਜਾਂ ਇਹਨਾਂ ਨੂੰ ਅਲਾਉ ਕਰਦਾ, ਉਹ ਸੰਵਿਧਾਨ ਸਾਨੂੰ ਵੀ ਅਲਾਉ ਕਰਦਾ ਕਿ ਤੁਸੀਂ ਆਪਣੇ ਕੰਪੇਨ ਕਰਨ ਵਾਸਤੇ, ਕੈਂਡੀਡੇਟ ਵਾਸਤੇ ਕੰਪੇਨ ਕਰਨ ਵਾਸਤੇ ਪਿੰਡਾਂ 'ਤੇ ਜਾਓ, ਤੁਸੀਂ ਕੰਪੇਨ ਕਰਨ ਵਾਸਤੇ ਆਪਣੇ ਵਰਕਰਾਂ ਦੀ ਮੀਟਿੰਗਾਂ ਕਰੋ। ਮੈਂ ਸਮਝਦਾ ਕਿ ਜਿਹੜਾ ਇਹ ਵਰਕਰਾਂ ਨੂੰ ਰੋਕਿਆ ਜਾ ਰਿਹਾ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਅਸੀਂ ਵੀ ਆਪਣੇ ਵਰਕਰਾਂ ਨਾਲ ਗੱਲ ਕਰਨੀ ਆ। ਇਹਨਾਂ ਦਾ ਸਵਾਲ ਆਇਆ ਸੀ ਕਿ ਕੈਂਡੀਡੇਟ ਸਵਾਲ ਜਵਾਬ ਕਰਕੇ ਜਾਵੇ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਵਰਕਰ ਮੀਟਿੰਗ ਤੋਂ ਬਾਅਦ ਜੇ ਤੁਸੀਂ ਕੋਈ 10 ਬੰਦੇ ਆਉਂਦੇ ਜੇ ਤੁਹਾਡੀ ਗੱਲ ਕਰਵਾ ਦਿੰਦੇ ਆ, ਜੇ ਤੁਸੀਂ ਇੱਥੇ ਕਰਨਾ ਚਾਹੁੰਦੇ ਜੇ ਅਸੀਂ ਤੁਹਾਡੀ ਗੱਲ ਕਰਵਾ ਦਿੰਦੇ ਆ, ਪਰ ਲਾਅ ਐਂਡ ਆਰਡਰ ਤੇ ਮੇਨਟੇਨ ਕਰਕੇ ਰੱਖਣ ਨਾ। ਸਾਡੇ ਭਰਾ ਵਾ, ਸਾਰੇ ਲੋਕਲ ਨੇ, ਇਲੈਕਸ਼ਨ ਮੁੱਕ ਜਾਣੀ, ਇੱਥੇ ਰਹਿਣਾ ਵਾ, ਤੇ ਕੋਈ ਲੀਕ ਇੱਦਾਂ ਦੀ ਨਹੀਂ ਖਿੱਚਣੀ ਚਾਹੀਦੀ ਜਿਹਦੇ ਨਾਲ ਸਾਡੇ ਰਿਸ਼ਤੇ ਖਰਾਬ ਹੋਣ।
ਪੂਰੇ Punjab ਵਿੱਚ BJP ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਕਿਸਾਨ ਆਪਣੀਆਂ ਵੱਖ-ਵੱਖ ਮੰਗਾਂ ਤੇ ਮੋਦੀ ਸਰਕਾਰ ਤੋਂ ਜਵਾਬ ਚਾਹੁੰਦੇ ਨੇ। ਇਲਜ਼ਾਮ ਹੈ ਕਿ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ। ਉੱਥੇ BJP ਦਾ ਦਾਅਵਾ ਹੈ ਕਿ ਉਹ ਸਭ ਦੇ ਹਿੱਤ ਲਈ ਕੰਮ ਕਰ ਰਹੇ ਨੇ।